ਵੀਡੀਓ ਦੇਖਦੇ ਸਾਰੇ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਨਿੱਘੀ ਜੀ ਸਤਿ ਸ੍ਰੀ ਅਕਾਲ। ਤੇ ਅੱਜ ਐਤਵਾਰ ਦਾ ਦਿਨ ਤੇ ਸਵੇਰ ਦੇ ਛੇ ਵਜੇ ਨੇ ਤੇ ਮਿੱਠੀ ਮਿੱਠੀ ਹਵਾ ਚੱਲਦੀ ਪਈ ਆ, ਠੰਡੀ ਠੰਡੀ ਜੀ। ਐਵੇਂ ਮਹਿਸੂਸ ਹੁੰਦਾ ਪਿਆ ਜਿਵੇਂ ਦਸੰਬਰ ਦਾ ਦਿਨ ਹੋਵੇ। ਤੇ ਇਹ ਮਿੱਠੇ ਤੇ ਸੋਹਣੇ ਜਾਂ ਦਿਨ ਦੇ ਵਿੱਚ ਆਪਾਂ ਇੱਕ ਸੋਹਣੀ ਜਿਹੀ ਯਾਤਰਾ ਕਰਨ ਚੱਲੇ ਹਾਂ, ਜਿਹੜੀ ਯਾਤਰਾ ਹੋਏਗੀ ਮੇਰੇ ਹੀ ਏਰੀਏ ਦੇ ਵਿੱਚ ਇੱਕ ਪ੍ਰਾਚੀਨ ਮੰਦਿਰ ਹੈ, ਮਾਰਕੰਡੇਸ਼ਵਰ ਮੰਦਿਰ। ਮਾਰਕੰਡਾ ਨਦੀ ਦੇ ਨਾਲ ਵਗਦੀ ਆ। ਸੋ ਆਪਾਂ ਤੁਹਾਨੂੰ ਉਹਨਾਂ ਦੇ ਦਰਸ਼ਨ ਕਰਵਾਣੇ ਅੱਜ। ਤੇ ਦੂਰ ਬੱਦਲ ਬਣਿਆ ਠਣਿਆ ਪਿਆ, ਦੋ ਤਿੰਨ ਦਿਨ ਹੋ ਗਏ ਨੇ ਮੀਂਹ ਨਹੀਂ ਪਿਆ, ਲੱਗਦਾ ਮੀਂਹ ਆਣਾ ਅੱਜ। ਝੋਨਿਆਂ ਦਾ ਔਖਾ ਟਾਈਮ ਤਾਂ ਗਿਆ ਲੰਘ, ਜਦੋਂ ਇਹਨਾਂ ਚੋਂ ਘਾਹ ਘੂ ਹੋ ਜਾਂਦਾ ਹੈ, ਬੂਟਾ ਬੰਨਣਾ ਹੁੰਦਾ। ਹੁਣ ਤਾਂ ਝੋਨੇ ਜਵਾਨੀ ਤੇ ਆ ਗਏ ਨੇ, ਮੀਂਹ ਉੱਤੋਂ ਪੈਣਗੇ ਹੁਣ ਦੋ ਚਾਰ ਬਰਸਾਤਾਂ ਤੇ ਖਾਦ ਖੂਦ ਪਾਈ ਜਾਂਦੇ ਨੇ ਜ਼ਿਮੀਂਦਾਰ ਤੇ ਚੱਲ ਜਾਣਾ ਕੰਮ। ਜਦੋਂ ਵੀ ਕਿਸੇ ਜਗ੍ਹਾ 'ਚੋਂ ਤਰੱਕੀ ਹੁੰਦੀ ਆ, ਲਾਈਕ ਰੋਡ ਬਣਦੇ ਨੇ, ਬਿਲਡਿੰਗਾਂ ਬਣਦੀਆਂ ਨੇ, ਤਾਂ ਬਹੁਤੇ ਲੋਕਾਂ ਦਾ ਨੁਕਸਾਨ ਹੁੰਦਾ ਹੈ ਤੇ ਬਹੁਤਿਆਂ ਦਾ ਕੀ ਹਾਲ ਬੜਾ ਜ਼ਿਆਦਾ।
ਸਾਈਕਲ ਦਾ ਫਾਇਦਾ ਹੁੰਦਾ
ਬਾਈ ਕਹਿੰਦਾ ਸਾਈਕਲ ਦਾ ਫਾਇਦਾ ਹੁੰਦਾ, ਮੈਂ ਕਿਹਾ ਬੜਾ ਜ਼ਿਆਦਾ, ਸਾਈਕਲ ਕਰਕੇ ਤਾਂ ਲੱਗੇ ਫਿਰਦੇ ਆ। ਮੇਰਾ ਬਾਈ ਘੈਂਟ ਆ ਬੰਦਾ ਯਾਰ ਹੈ ਮੇਰਾ। ਤੇ ਗੱਲ ਕਰਦੇ ਪਏ ਸੀਗੇ ਰੋਡ ਕੰਸਟਰਕਸ਼ਨ ਦੀ। ਰੋਡ ਬਣਦੇ ਨੇ, ਜਿਵੇਂ ਆਹ ਰੋਡ ਜਿਹੜਾ ਮੇਰੇ ਉੱਪਰ ਦੀ ਆ, ਇਹ ਰੋਡ ਜਦੋਂ ਨਿਕਲਿਆ ਕਈਆਂ ਦੇ ਘਰ ਆ ਗਏ ਇਸ ਰੋਡ ਦੇ ਵਿੱਚ ਤੇ ਘਰ ਵੀ ਤੋੜਤੇ ਗੌਰਮੈਂਟ ਨੇ। ਸੋ ਨੁਕਸਾਨ ਵੀ ਹੁੰਦਾ ਤੇ ਫਾਇਦਾ ਵੀ ਇਸ ਰੋਡ ਦਾ ਇਹ ਆ ਕਿ ਜਦੋਂ ਆਪਾਂ ਇਸ ਰੋਡ ਤੇ ਚੜ੍ਹ ਗਏ ਨਾ ਤੇ ਕੋਈ ਲੋਕਲ ਆਵਾਜਾਈ ਆਪਾਂ ਨੂੰ ਪਰੇਸ਼ਾਨ ਨਹੀਂ ਕਰੇਗੀ। ਇਹ ਬਾਈਪਾਸ ਰੋਡ ਨੇ, ਪੂਰੇ ਹਿੰਦੁਸਤਾਨ ਨੂੰ ਕਨੈਕਟ ਕਰਦੇ ਨੇ ਤੇ ਆਉਣ ਵਾਲੇ ਸਾਲ ਦੋ ਸਾਲ ਚ ਚੱਲ ਜਾਣੇ ਆ ਇਹ।
ਜਿਹੜੀ ਪੁਲ ਤੇ ਆਪਾਂ ਹੁਣ ਚੜੇ ਜਾਂਦੇ ਆ ਨਾ, ਇਸ ਪੁਲ ਦਾ ਨਾਮ ਹੈਗਾ ਜਲੇਬੀ ਪੁਲ। ਤੇ ਕਦੇ ਕਦੇ ਕਿਸੇ ਚੀਜ਼ ਦਾ ਨਾਮਕਰਨ ਕੀਤਾ ਨਾ ਬੜਾ ਵਧੀਆ ਹੋ ਜਾਂਦਾ ਹੈ। ਜਿਵੇਂ ਕਿ ਪੰਜਾਬ ਦੀ ਆਈ ਪੀ ਐਲ ਟੀਮ ਚੋਂ ਸ਼੍ਰੇਅਸ ਅਈਅਰ ਸੀ ਇਸ ਵਾਰ, ਉਹਦਾ ਨਾਮ ਕਰਤਾ ਸਰਪੰਚ, ਤੇ ਪੂਰੇ ਸੀਜ਼ਨ ਸਰਪੰਚ ਸਾਹਿਬ ਸਰਪੰਚ ਸਾਹਿਬ ਹੁੰਦੀ ਰਹੀ ਆ। ਸੋ ਇਦਾਂ ਹੀ ਕਿਸੇ ਬਾਈ ਨੇ ਇਸ ਪੁਲ ਦਾ ਨਾਮ ਰੱਖਿਆ ਜਲੇਬੀ ਪੁਲ, ਤੇ ਹੈ ਵੀ ਜਲੇਬੀ ਵਰਗੀ ਹੈ, ਇਸ ਕਰਕੇ ਜਲੇਬੀ ਪੁਲ ਰੱਖਿਆ ਗਿਆ। ਤੇ ਹੁਣ ਤੁਸੀਂ ਗੂਗਲ ਕਰੋਗੇ, ਇੰਟਰਨੈਟ ਕਰੋਗੇ ਤਾਂ ਜਲੇਬੀ ਪੁਲ ਦੇ ਨਾਂ ਤੋਂ ਹੀ ਆਏਗੀ ਇਹ ਵਾਲੀ ਪੁਲ। ਆਪਾਂ ਪਹੁੰਚ ਗਏ ਹਾਂ ਮਾਰਕੰਡੇ ਮੰਦਿਰ ਤੇ। ਐਤਵਾਰ ਦਾ ਦਿਨ ਏ, ਛੁੱਟੀ ਦਾ ਦਿਨ ਏ, ਇਸ ਕਰਕੇ ਇੱਥੇ ਬਹੁਤ ਭੀੜ ਭੜੱਕਾ ਹੁੰਦਾ। ਸਾਈਕਲ ਲਾਣੇ ਆ ਭਾਈ, ਸਾਈਕਲ ਲੈ ਲੈ ਇੱਥੇ ਦਸ ਮਿੰਟ। ਧੰਨਵਾਦ। ਸਾਹਮਣੇ ਮੰਦਿਰ ਤੇ ਅੰਦਰ ਫੋਟੋ ਫੋਟੋ ਖਿੱਚਣ ਦਿੰਦੇ ਨਹੀਂ, ਇਸ ਕਰਕੇ ਮੈਂ ਅੰਦਰ ਫੋਟੋ ਬਣਾਈ ਵੀ ਨਹੀਂ। ਜੁੱਤੇ ਆਪਾਂ ਇੱਥੇ ਪੈ ਰਹਿਣ ਦਿੰਦੇ ਆ ਤੇ ਚੱਲਦੇ ਆ ਅੱਗੇ ਨੂੰ। ਇੱਕ ਇਹ ਮੰਦਿਰ ਏ, ਇੱਕ ਵਿੱਚ ਜਿਵੇਂ ਹੁਣ ਰਾਮ ਦਾ ਮੰਦਿਰ ਆਏਗਾ, ਯਾਤਰਾ ਸ਼ੁਰੂ ਹੋ ਗਈ ਏ ਜਾਂ ਲੋਕ ਵੈਸ਼ਨੋ ਦੇਵੀ ਜਾਂਦੇ ਨੇ ਤਾਂ ਉਹਨਾਂ ਦਾ ਰਾਤ ਬਹਿਣ ਦਾ ਰਹਿਣ ਦਾ ਟਿਕਾਣਾ ਵੀ ਹੈਗਾ ਇੱਥੇ।
ਅਮਰਨਾਥ।
ਕਮਰੇ ਮਿਲ ਜਾਂਦੇ ਨੇ, ਆ ਦੇਖੋ ਬਹੁਤ ਕਮਰੇ ਨੇ ਤੇ ਹਾਲ ਵੀ ਮਿਲ ਜਾਂਦੇ ਨੇ, ਫੈਸਿਲਿਟੀ ਪੂਰੀ ਆ, ਲੰਗਰ ਵਗੈਰਾ ਸਭ ਮਿਲਦਾ। ਇੱਕ ਹੈ ਸਾਹਮਣੇ ਮੰਦਿਰ ਹੈ। ਜਿਹੜੀ ਕਥਾ ਦੀ ਆਵਾਜ਼ ਆ ਰਹੀ ਸੀ ਉਹ ਇੱਥੇ ਹੀ ਕਥਾ ਹੋ ਰਹੀ ਹੈ। ਤੇ ਮੇਨ ਮੰਦਿਰ ਜਿਹੜਾ ਮਾਰਕੰਡੇਸ਼ਵਰ ਮੰਦਿਰ, ਉਹਨਾਂ ਦਾ ਉਹਦੀ ਬੈਕ ਸਾਈਡ ਫਰੰਟ ਸਾਈਡ ਤੋਂ ਤੁਹਾਨੂੰ ਕਰਵਾਉਂਦੇ ਆ ਦਰਸ਼ਨ। ਵੈਸੇ ਇੱਥੇ ਜੋੜਾ ਘਰ ਬਣੇ ਹੋਏ ਨੇ, ਪਰ ਲੋਕ ਇੱਥੇ ਜੋੜੇ ਜੋੜੇ ਲਾਈ ਜਾਂਦੇ ਨੇ। ਥੋੜੀ ਜਿਹੀ ਗਲਤੀ ਹੈਗੀ ਹੈ ਇੱਥੇ, ਜੋੜੇ ਥੋੜੇ ਪਿੱਛੇ ਲਾਣੇ ਚਾਹੀਦੇ ਨੇ।
ਬੜਾ ਸ਼ਾਂਤ ਜਿਹਾ ਮਾਹੌਲ ਰਹਿੰਦਾ ਇੱਥੇ ਤੇ ਸਾਫ ਸੁਥਰਾ। ਜਗ੍ਹਾ ਜਗ੍ਹਾ ਇੱਕ ਗੱਲ ਲਿਖੀ ਹੋਈ ਆ, ਜੇਬ ਕਤਰੋਂ ਸੇ ਸਾਵਧਾਨ। ਸੋ ਇਹ ਵੀ ਸਿਸਟਮ ਹੈਗਾ ਇੱਥੇ। ਸਾਹਮਣੇ ਮਾਰਕੰਡੇਸ਼ਵਰ ਨਦੀ, ਇਹ ਨਦੀ ਦਾ ਨਾਮ ਵੀ ਮਾਰਕੰਡਾ ਜੀ ਦੇ ਨਾਮ ਤੋਂ ਪਿਆ ਹੈ। ਸੋ ਬੇਸਿਕਲੀ ਇਸ ਨਦੀ ਦਾ ਨਾਮ ਹੀ ਮਾਰਕੰਡਾ ਹੈ, ਮਾਰਕੰਡਾ ਰਿਵਰ ਕਹਿੰਦੇ ਨੇ ਇਹਨੂੰ। ਤੇ ਬੜੀ ਮਾਨਤਾ ਇੱਥੇ, ਮਾਨਤਾ ਇਸ ਚੀਜ਼ ਦੀ ਆ ਕਿ ਇਸ ਜਗ੍ਹਾ ਤੇ ਤੁਹਾਨੂੰ ਹਿੰਦੂਆਂ ਦੇ ਨਾਲੋਂ ਸਰਦਾਰ ਜ਼ਿਆਦਾ ਮਿਲਣਗੇ। ਕਾਰਨ ਇਹ ਆ ਕਿ ਜਿੱਦਾਂ ਮੰਨ ਲਓ ਕਿਸੇ ਦੀ ਨਵੀਂ ਮੱਝ ਸੂੰਦੀ ਆ ਜਾਂ ਗਾਂ ਸੂੰਦੀ ਆ, ਤਾਂ ਉਹ ਇੱਥੇ ਖੀਰ ਵਗੈਰਾ ਜਾਂ ਦੁੱਧ ਚੜਾਉਣ ਜ਼ਰੂਰ ਆਉਂਦਾ। ਅਸੀਂ ਵੀ ਆਉਂਦੇ ਰਹੇ ਹਾਂ ਪਹਿਲਾਂ, ਸਾਰੀ ਉਮਰ ਆਉਂਦੇ ਰਹੇ ਹਾਂ, ਪਰ ਹੁਣ ਅਸੀਂ ਡੰਗਰ ਹੀ ਛੱਡਤੇ ਨੇ। ਸੋ ਬਹੁਤ ਮਾਨਤਾ ਇਸ ਮੰਦਿਰ ਦੀ ਤੇ ਬੜੀ ਦੂਰੋਂ ਦੂਰੋਂ ਲੋਕ ਆਉਂਦੇ ਨੇ ਇੱਥੇ। ਤੇ ਅੱਜ ਮਾਰਕੰਡੇ 'ਚ ਪਾਣੀ ਥੋੜਾ ਜਿਹਾ ਘਟਿਆ ਹੋਇਆ ਹੈ। ਮੈਂ ਪਰਸੋਂ ਦੇਖਿਆ ਸੀ, ਆਹ ਦੇਖੋ, ਆਹ ਸਾਰੀ ਸੀਲਣ ਦੱਸਦੀ ਹੈ ਕਿ ਪਰਸੋਂ ਕਾਫੀ ਪਾਣੀ ਸੀਗਾ। ਸੋ ਇਹ ਮਾਰਕੰਡਾ ਜਿਹੜਾ ਹੈ ਇਹ ਬਰਸਾਤ ਤੇ ਹੀ ਡਿਪੈਂਡ ਕਰਦਾ।
ਇਹ ਬਰਸਾਤ 'ਤੇ ਹੀ ਚੱਲਣ ਵਾਲਾ ਹੈ। ਸੋ।
ਉੱਪਰ ਅਗਰ ਪਹਾੜਾਂ 'ਚੋਂ ਮੀਂਹ ਪਏਗਾ ਤੇ ਇਹ ਆਟੋਮੈਟਿਕ ਵੱਧ ਜਾਏਗਾ। ਲੋਕ ਪੂਜਾ ਕਰ ਰਹੇ ਨੇ, ਮੈਂ ਪੂਜਾ ਦਿਖਾ ਦਿੰਦਾ ਤੁਹਾਨੂੰ। ਮਾਰਕੰਡੇ ਦੀ ਪੂਜਾ ਹੁੰਦੀ ਹੈ ਇੱਦਾਂ। ਆਹ ਦੇਖੋ, ਪੁਜਾਰੀ ਬੈਠੇ ਨੇ ਤੇ ਲੋਕ ਆਪਣਾ ਜੋ ਵੀ ਪ੍ਰਸ਼ਾਦ ਲੈ ਕੇ ਆਏ ਨੇ, ਖਿਚੜੀ ਲੈ ਕੇ ਆਏ ਨੇ, ਖੀਰ ਲੈ ਕੇ ਆਏ ਨੇ, ਦੁੱਧ ਦਾ ਚੜਾਵਾ ਲੈ ਕੇ ਆਏ ਨੇ, ਸੋ ਉਹਦੇ ਦਰਸ਼ਨ ਉਹਨੂੰ ਭੋਗ ਲਵਾ ਰਹੇ ਨੇ। ਤੇ ਇੱਕ ਗੱਲ ਹੋਰ ਕਰਨੀ ਆ ਮੈਂ, ਪਿਛਲੇ ਸਾਲ ਇੱਥੇ ਇੱਕ ਇਨਸੀਡੈਂਟ ਹੋ ਗਿਆ ਸੀਗਾ ਜੋ ਬੜਾ ਨਿਰਾਸ਼ ਨਿਰਾਸ਼ਾਜਨਕ ਸੀਗਾ, ਹੋਣਾ ਨਹੀਂ ਚਾਹੀਦਾ ਸੀ, ਪਰ ਜੋ ਪਰਮਾਤਮਾ ਨੂੰ ਰਾਜੀ ਉਹੀ ਹੁੰਦਾ।
ਸਾਹਮਣੇ ਆ ਜਿਹੜੀ ਪੁਲ ਹੈ ਨਾ, ਮੈਂ ਜ਼ੂਮ ਕਰਦਾ, ਆਹ ਵਾਲੀ ਪੁਲ, ਇੱਥੇ ਇੱਕ ਬੱਚਾ ਨਹਾ ਰਿਹਾ ਸੀਗਾ। ਉਦੋਂ ਮਾਰਕੰਡਾ ਫੁੱਲ ਆਇਆ ਹੋਇਆ ਸੀਗਾ ਇਹ, ਤੇ ਉਹਨੇ ਉੱਪਰੋਂ ਦੀ ਛਾਲ ਮਾਰੀ ਤੇ ਦੋ ਤਿੰਨ ਬੰਦੇ ਇੱਥੇ ਕਾਂਵੜ ਲੈ ਕੇ ਆਏ ਹੋਏ ਸੀਗੇ, ਉਹ ਵੀ ਬੈਠੇ ਸੀਗੇ ਇੱਥੇ ਦਰਸ਼ਨ ਕਰਦੇ ਪਏ ਸੀਗੇ। ਤੇ ਉਹਨਾਂ ਨੇ ਲੱਗਾ ਕਿ ਮੁੰਡਾ ਡੁੱਬ ਗਿਆ, ਉਹਨਾਂ ਨੂੰ ਤੈਰਨਾ ਨਹੀਂ ਆਉਂਦਾ ਸੀ। ਇੱਕ ਮੁੰਡੇ ਨੇ ਛਾਲ ਮਾਰਤੀ, ਉਹ ਵੀ ਡੁੱਬਣ ਲੱਗ ਗਿਆ, ਉਹਦੇ ਪਿੱਛੇ ਦੂਜੇ ਨੇ ਮਾਰਤੀ, ਦੂਜੇ ਪਿੱਛੇ ਤੀਜੇ ਨੇ ਮਾਰਤੀ। ਮੌਤ ਦੇਖੋ ਕਿੱਥੇ ਆ ਜਾਂਦੀ ਹੈ, ਬੰਦੇ ਦਾ ਪਤਾ ਨਹੀਂ ਹੁੰਦਾ। ਹਰਿਦੁਆਰ ਤੋਂ ਕਾਂਵੜ ਲੈ ਕੇ ਆਪਦੇ ਘਰ ਦੇ ਨਜ਼ਦੀਕ, ਸਿਰਫ ਤਿੰਨ ਕਿਲੋਮੀਟਰ ਇੱਥੋਂ ਉਹਨਾਂ ਦਾ ਘਰ, ਤੇ ਇੱਥੇ ਆ ਕੇ ਵਿਚਾਰਿਆਂ ਦੀ ਮੌਤ ਆ ਗਈ। ਸੋ ਚਲੋ, ਮੌਤ ਦੇ ਕਿਸੇ ਦਾ ਕਾਬੂ ਨਹੀਂ ਪਾਇਆ ਜਾ ਸਕਦਾ, ਪਰ ਜੋ ਵੀ ਹੋਇਆ ਸੀਗਾ ਮਾੜਾ ਹੋਇਆ ਸੀਗਾ। ਤੇ ਪੁਲ ਲੰਘਦੀ ਉੱਪਰ ਦੀ ਰੇਲਵੇ ਟਰੈਕ ਆ, ਨੀਚੇ ਦੀ ਮਾਰਕੰਡਾ ਮੰਦਿਰ ਤੇ ਜਿਹੜੀ ਆਪਾਂ ਪਿਛਲੀ ਪੁਲ ਟੱਪ ਕੇ ਆਏ ਆ, ਜਿਹਨੂੰ ਕਹਿੰਦੇ ਆ ਜਲੇਬੀ ਪੁਲ, ਉਹਦੇ ਥੱਲੋਂ ਦੀ ਟਰੈਕ ਲੰਘਦਾ। ਦਿੱਲੀ ਨੂੰ ਕਨੈਕਟ ਕਰਦਾ ਇਹ ਰੇਲਵੇ ਟਰੈਕ, ਤੇ ਇਸ ਤੋਂ ਪੰਦਰਾਂ ਕੁ ਕਿਲੋਮੀਟਰ ਦੂਰ ਹੈਗਾ ਜੀ ਨਾਰਥ ਇੰਡੀਆ ਦਾ ਸਭ ਤੋਂ ਵੱਡਾ ਰੇਲਵੇ ਜੰਕਸ਼ਨ ਅੰਬਾਲਾ ਕੈਂਟ। ਇਹ ਅੰਬਾਲਾ ਕੈਂਟ ਤੇ ਕੁਰੂਕਸ਼ੇਤਰ ਦੇ ਬਿਲਕੁਲ ਵਿਚਕਾਰ ਪੈਂਦਾ ਸ਼ਹਿਰ ਹੈ shahabad markanda, ਤੇ ਉੱਥੇ ਇਹ ਬਣਿਆ markanda mandir. ਇਹ ਸ਼ਹਿਰ ਦਾ ਨਾਂ ਵੀ ਮਾਰਕੰਡਾ ਤੋਂ ਪਿਆ ਹੋਇਆ। ਮੈਂ ਤੁਹਾਨੂੰ ਥੋੜ੍ਹਾ ਜਿਹਾ ਮਾਰਕੰਡਾ ਦਾ ਇਤਿਹਾਸ ਦੱਸਣਾ। ਬੇਸਿਕਲੀ ਜਿਵੇਂ ਮਾਰਕੰਡਾ ਨਿਕਲ ਰਿਹਾ, ਇਹ ਇੱਕ ਬੱਚਾ ਸੀਗਾ ਤੇ ਇਸ ਨੂੰ ਜਲਦੀ ਮਰਨ ਦਾ ਇੱਕ ਸ਼ਰਾਪ ਲਾ ਲਓ ਜਾਂ ਕੁਛ ਵੀ ਲਾ ਲਓ ਮਿਲਿਆ ਹੋਇਆ ਸੀਗਾ। ਤੇ ਇਸ ਨੇ ਕੀ ਕੀਤਾ, ਇਸ ਨੇ ਇੰਨੀ ਭਗਤੀ ਕੀਤੀ, ਇੰਨੀ ਭਗਤੀ ਕੀਤੀ ਕਿ ਸ਼ਿਵਜੀ ਮਹਾਰਾਜ ਨੂੰ ਮਨਾ ਲਿਆ ਤੇ ਸ਼ਿਵਜੀ ਮਹਾਰਾਜ ਪ੍ਰਸੰਨ ਹੋ ਗਏ ਤੇ ਇਹਨਾਂ ਨੂੰ ਫਿਰ ਲੰਮੀ ਉਮਰ ਭੋਗਣ ਦਾ ਵਰ ਮਿਲ ਗਿਆ। ਤੁਸੀਂ ਫੋਟੋਆਂ 'ਚ ਵੇਖਿਆ ਹੋਣਾ ਕਿ ਇੱਕ ਸ਼ਿਵਲਿੰਗ ਤੇ ਇੱਕ ਬੱਚੇ ਨੇ ਜੱਫੀ ਪਾਈ ਹੁੰਦੀ ਆ। ਸੋ ਉਹ ਜਿਹੜੀ ਜੱਫੀ ਜਾਂ ਉਹ ਜਿਹੜਾ ਬੱਚਾ ਹੈ, ਉਹ ਮਾਰਕੰਡਾ ਹੀ ਆ। ਤੇ ਇੱਥੇ ਜਿਹੜਾ ਮੰਦਿਰ ਆ, ਮੇਨ ਮੰਦਿਰ ਆ, ਉੱਥੇ ਵੀ ਮੈਂ ਦਿਖਾਉਂਦਾ ਤੁਹਾਨੂੰ, ਸ਼ਾਇਦ ਅੰਦਰ ਸ਼ਿਵਲਿੰਗ ਤੇ ਬੱਚੇ ਨੇ ਇੱਕ ਮੂਰਤੀ ਬਣੀ ਹੋਏਗੀ, ਜੱਫੀ ਪਾਈ ਹੋਏਗੀ। ਸੋ ਉਹ ਮੈਂ ਦਿਖਾਵਾਂਗਾ ਤੁਹਾਨੂੰ। ਬੇਸਿਕਲੀ ਇਹੀ ਮਾਰਕੰਡੇਸ਼ਵਰ ਜੀ ਦਾ ਇਤਿਹਾਸ ਹੈ ਕਿ ਘਰੋਂ ਨਿਕਲ ਪਿਆ ਸੀਗਾ ਛੋਟੀ ਉਮਰ ਚੋਂ। ਇਹ ਵਲਵਲੇ ਵੀ ਬਹੁਤ ਖਾਂਦਾ ਹੈ। ਵਲਵਲੇ ਖਾਣ ਦਾ ਵੀ ਕਾਰਨ ਇਹੀ ਹੈ ਕਿ ਇਹ ਬੱਚਾ ਸੀਗਾ, ਜਿੱਧਰ ਨੂੰ ਜਾਂਦਾ ਗਿਆ ਜਾਂਦਾ ਗਿਆ ਤੇ ਸ਼ਿਵਜੀ ਮਹਾਰਾਜ ਦੀ ਭਗਤੀ ਕਰਦਾ ਗਿਆ। ਸੋ ਇਹ ਇਤਿਹਾਸ ਆ ਤੇ ਮੈਂ ਦਿਖਾਣਾ ਤੁਹਾਨੂੰ ਹੁਣ ਮੰਦਿਰ ਦੇ ਦਰਸ਼ਨ ਕਰਾਣਾ, ਮੇਨ ਮੰਦਿਰ ਤੇ ਦੂਜੇ ਮੰਦਿਰਾਂ ਦੇ ਆਪਾਂ ਦਰਸ਼ਨ ਕਰ ਲਏ ਨੇ। ਸ਼ਿਵਜੀ ਮਾ ਸ਼ਿਵਜੀ ਦਾ ਮੰਦਿਰ ਸੀਗਾ, ਇੱਕ ਰਾਮ ਦਾ ਮੰਦਿਰ ਸੀਗਾ, ਇੱਕ ਹੋਰ ਕੋਨੇ ਤੇ ਛੋਟਾ ਜਿਹਾ ਮੰਦਿਰ ਹੈਗਾ ਸ਼ਿਵਜੀ ਦਾ। ਸੋ ਮੇਨ ਮੰਦਿਰ ਇਹ ਵਾਲਾ ਆ ਸਾਹਮਣੇ, ਤੇ ਇਹਦੇ ਤੁਹਾਨੂੰ ਕਰਾਣੇ ਆ ਦਰਸ਼ਨ ਹੁਣ। ਸੋ ਇਹ ਆ ਜੀ markanda mandir, ਤੇ ਆਪਾਂ ਮੱਥਾ ਟੇਕ ਲਿਆ ਤਿੰਨੇ ਮੰਦਿਰਾਂ ਚੋਂ, ਸੋਹਣੇ ਦਰਸ਼ਨ ਹੋ ਗਏ। ਤੇ ਜਿੱਥੇ ਮੈਂ ਹੁਣ ਘੁੰਮੀ ਜਾਂਦਾ, ਇਹ ਗਰਾਊਂਡ ਹੈ ਇੱਥੋਂ ਦਾ, ਤੇ ਮੈਂ ਇੱਥੇ ਆਉਂਦਾ ਰਹਿੰਦਾ, ਐਕਸਰਸਾਈਜ਼ ਕਰਦੇ ਆ ਸਵੇਰੇ। ਮਸ਼ੀਨਾਂ ਮਸ਼ੀਨਾਂ ਵਾਹਵਾ ਲੱਗੀਆਂ ਸਾਹਮਣੇ।
ਤੇ ਇੱਥੇ ਐਕਸਰਸਾਈਜ਼ ਕਰਨ ਲਈ ਮੈਂ ਆਉਂਦਾ ਰਹਿੰਦਾ, ਵਧੀਆ ਗੱਲ ਹੈ। ਸਾਈਕਲ ਤੇ ਪਹਿਲਾਂ ਪੰਜ ਸੱਤ ਕਿਲੋਮੀਟਰ ਆ ਜਾਈਦਾ, ਫਿਰ ਇੱਥੇ ਉਹਦਾ ਕਾਰਡੀਓ ਕੋਡੀਓ ਕਰ ਲਈਦਾ, ਸਭ ਕੁਝ ਕਰ ਲਈਦਾ, ਅੱਧਾ ਪੌਣਾ ਘੰਟਾ ਕਰਕੇ ਘਰਾਂ ਨੂੰ ਚਲੇ ਜਾਈਦਾ, ਜਿਹਦੇ ਨਾਲ ਸਰੀਰ ਵੀ ਫਿੱਟ ਰਹਿੰਦਾ। ਤੇ ਇਹ ਮੰਦਿਰ shahabad markanda 'ਚ ਬਣਿਆ ਹੋਇਆ ਹੈ। ਕਦੇ ਤੁਹਾਡਾ ਟਾਈਮ ਲੱਗਾ ਤੇ ਦਰਸ਼ਨ ਕਰ ਜ਼ਰੂਰ ਆਣਾ। ਬੜਾ ਸੋਹਣਾ ਮਾਹੌਲ ਬਣਾਇਆ ਇੱਥੇ, ਦਰਖਤ ਦੁਖਤ ਬੜੇ ਸੋਹਣੇ ਨੇ, ਹਰਿਆਲੀ ਹੈ, ਗ੍ਰੀਨਰੀ ਹੈ ਤੇ ਮੰਦਿਰ ਵੀ ਬਹੁਤ ਸੋਹਣੇ ਨੇ, ਬੜਾ ਸ਼ਾਂਤ ਜਿਹਾ ਮਾਹੌਲ ਹੈ। ਤੇ ਅੱਜ ਅੱਜ ਬਹੁਤ ਪਿਆਰਾ ਲੱਗੀ ਜਾਂਦਾ ਕਿਉਂਕਿ ਮੌਸਮ ਬਹੁਤ ਵਧੀਆ ਹੋਇਆ ਖੜਾ ਹੈ ਤੇ ਕਥਾ ਚੱਲੀ ਜਾਂਦੀ ਆ, ਲੰਗਰ ਪ੍ਰਸ਼ਾਦਾ ਵੀ ਹੈ। ਐਤਵਾਰ ਸੋਹਣਾ ਭੰਡਾਰਾ ਹੁੰਦਾ ਤੇ ਪਿੱਛੇ ਚਾਹ ਦਾ ਲੰਗਰ ਚੱਲੀ ਜਾਂਦਾ ਸੀਗਾ ਉੱਧਰ, ਤੇ ਇੱਧਰ ਸਾਹਮਣੇ ਹੋਏਗਾ ਆਪਣਾ ਲੰਗਰ ਦਾ ਭੰਡਾਰਾ। ਸੋ ਅੱਜ ਦਾ ਬਲੌਗ ਇੱਥੋਂ ਤੱਕ ਹੀ ਆ ਜੀ, ਮਿਲਾਂਗੇ ਤੁਹਾਨੂੰ ਕਿਸੇ ਨਵੀਂ ਜਗ੍ਹਾ ਤੇ। ਚੈਨਲ ਨੂੰ ਮੇਰਾ ਵੀਰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੇ। ਆਪਾਂ ਜੋ ਵੀ ਤੁਹਾਨੂੰ ਦਿਖਾਣਾ ਓਰੀਜਨਲ ਦਿਖਾਣਾ, ਅਸਲ ਦਿਖਾਣਾ, ਪਿਓਰਟੀ ਵਿਖਾਣੀ ਹੈ, ਮਸਾਲਾ ਨਹੀਂ ਲਾਣਾ ਮੈਂ ਬਲੌਗ ਦੇ ਵਿੱਚ, ਜੋ ਰਿਐਲਿਟੀ ਹੈ ਉਹੀ ਦਿਖਾਵਾਂਗਾ ਤੁਹਾਨੂੰ। ਸੋ ਜਾਂਦੇ ਜਾਂਦੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕਦੇ ਟਾਈਮ ਲੱਗਾ ਤੇ ਇੱਥੇ ਦਰਸ਼ਨ ਦੀਦਾਰ ਜ਼ਰੂਰ ਕਰਨ ਆਉਣਾ। shahabad markanda Ambala ਤੇ ਕੁਰੂਕਸ਼ੇਤਰ ਦੇ ਵਿੱਚ ਦਾ ਸ਼ਹਿਰ ਹੈ ਜੀ। ਤੇ ਧੰਨਵਾਦ, ਜਿਉਂਦੇ ਰਹੋ, ਜੀਂਦੇ ਰਹੋ, ਜਵਾਨੀਆਂ ਮਾਣੋ, ਜ਼ਿੰਦਗੀ ਬਹੁਤ ਛੋਟੀ ਹੈ, ਖੁਸ਼ ਰਹੋ। ਸਤਿ ਸ੍ਰੀ ਅਕਾਲ, ਮਿਲਦੇ ਹਾਂ ਤੁਹਾਨੂੰ ਕਿਸੇ ਨਵੇਂ ਬਲੌਗ ਤੇ।